Mia Khalifa social media ਤੋਂ ਪੋਰਨ ਇੰਡਸਟਰੀ ਦੇ ਵਿੱਚ ਕਿਵੇਂ ਆਈ, ਪੂਰੀ ਕਹਾਣੀ ਤੁਹਾਨੂੰ ਮੈਂ ਦੱਸ ਦਾਂਗਾ। ਕੁਝ ਕੁ ਪੰਜਾਬੀ ਕੁੜੀਆਂ ਕੈਨੇਡਾ ਦੇ ਵਿੱਚੋਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਨੂੰ ਪੋਰਨ ਏਜੰਸੀ ਵਾਲੇ ਖਿੱਚ ਰਹੇ ਆ। ਪੂਰੀ ਕਹਾਣੀ ਤੁਹਾਨੂੰ ਦੱਸਦਾ ਮੀਆਂ ਖਲੀਫਾ ਦੀ, ਧਿਆਨ ਦੇ ਨਾਲ ਸੁਣਿਓ। ਮੀਆਂ ਖਲੀਫਾ ਲਬਨਾਨ ਦੇ ਵਿੱਚ ਜੰਮੀ ਪਲੀ। ਦੋ ਹਜ਼ਾਰ ਇੱਕ ਦੇ ਵਿੱਚ ਉਹਨਾਂ ਦੀ ਫੈਮਿਲੀ ਅਮਰੀਕਾ ਦੇ ਵਿੱਚ ਸ਼ਿਫਟ ਹੋ ਗਈ। ਅਮਰੀਕਾ ਦੇ ਵਿੱਚ ਉਹ ਅੱਗੇ ਵੱਡੀ ਹੋਈ, ਜਵਾਨ ਹੋਈ ਤੇ ਉਹਨੂੰ ਬਹੁਤ ਸਾਰੇ ਮਰਦ ਇਹੀ ਕਹਿੰਦੇ ਰਹਿੰਦੇ ਸੀ ਕਿ ਤੂੰ ਬਹੁਤ ਸੋਹਣੀ ਆ, ਬਹੁਤ ਗੋਰਜੀਅਸ ਆ। ਸੋਸ਼ਲ ਮੀਡੀਆ ਤੇ ਰੀਲਾਂ ਪਾਉਂਦੀ ਸੀ, ਟਿਕਟੌਕ ਤੇ ਪਾਉਂਦੀ ਸੀਗੀ, ਤਾਂ ਬਹੁਤ ਉਹਨੂੰ ਤਾਰੀਫ ਮਿਲਦੀ ਸੀਗੀ। ਤਾਂ ਹਰ ਤਰ੍ਹਾਂ ਦਾ ਮਰਦ ਉਹ ਤੋਂ ਆਕਰਸ਼ਕ ਹੋ ਜਾਂਦਾ ਸੀਗਾ। ਉਸ ਦੀ ਬਾਡੀ ਇਸ ਤਰ੍ਹਾਂ ਦੀ ਸੀਗੀ, ਪਹਿਲਾਂ ਥੋੜ੍ਹੀ ਮੋਟੀ ਸੀਗੀ। ਦੋ ਹਜ਼ਾਰ ਚੌਦਾਂ ਆਉਂਦੇ ਆਉਂਦੇ ਮੀਆਂ ਖਲੀਫਾ ਆਪਣੀ ਕਾਰ ਦੇ ਵਿੱਚ ਜਾ ਰਹੀ ਸੀ। ਰਾਹ ਦੇ ਵਿੱਚ ਇੱਕ ਰਾਹੀ ਉਹਨੂੰ ਕਾਰ ਰੋਕ ਕੇ ਕਹਿੰਦਾ ਕਿ ਤੂੰ ਬਹੁਤ ਸੋਹਣੀ ਆ, ਬਹੁਤ ਗੋਰਜਸ ਆ, ਮੈਂ ਤੈਨੂੰ ਆਪਣੀ ਮੂਵੀ ਦੇ ਵਿੱਚ ਮਾਡਲ ਲੈਣਾ ਚਾਹੁੰਦਾ ਗਾ, ਆ ਚੱਕ ਮੇਰਾ ਕਾਰਡ, ਮੈਨੂੰ ਕਾਲ ਕਰ ਲਵੀਂ। ਮੀਆਂ ਖਲੀਫਾ ਹੈਰਾਨ ਹੋਈ ਕਿ ਮੈਂ? ਉਹ ਕਹਿੰਦਾ ਹਾਂ ਤੂੰ। ਫਿਰ ਕੀ ਹੋਇਆ, ਉਹਨੇ ਕਾਲ ਜਦੋਂ ਮੀਆਂ ਖਲੀਫਾ ਨੇ ਜਦੋਂ ਉਹ ਐਡਰੈਸ 'ਤੇ ਗਈ ਤਾਂ ਉਹਨੂੰ ਇੱਕ ਪੋਰਨ ਫਿਲਮ ਦੇ ਵਿੱਚ ਸਾਈਨ ਕਰ ਲਿਆ, ਪੋਰਨ ਸਟਾਰ। ਮੀਆਂ ਖਲੀਫਾ ਨੇ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਇਹ ਚੀਜ਼ਾਂ ਦੇ ਵਿੱਚ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਦਾ। ਮੀਆਂ ਖਲੀਫਾ ਨੇ ਉਹ ਕੰਟਰੈਕਟ ਸਾਈਨ ਕਰ ਲਿਆ। ਇਹ ਸੋਚਿਆ ਕਿ ਇਹ ਚੀਜ਼ਾਂ ਨੂੰ ਕਿਸੇ ਦਾ ਕੁਛ ਪਤਾ ਨਹੀਂ ਲੱਗਣਾ ਗਾ। ਮੰਨ ਲਓ ਉਹਦਾ ਖੁਦ ਉਹ ਇਨੋਸੈਂਟ ਸੀਗੀ, ਇੱਕੀ ਸਾਲ ਦੀ ਉਮਰ ਦੇ ਵਿੱਚ ਉਹਨੂੰ ਪੋਰਨ ਇੰਡਸਟਰੀ ਦੇ ਵਿੱਚ ਆ ਗਈ ਸੀ। ਇੱਕੀ ਕੁ ਸਾਲ ਦੇ ਕੁੜੀਆਂ ਨੂੰ ਕਿੰਨੀ ਕੁ ਸਮਝ ਹੁੰਦੀ ਆ। ਉਹਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਕਿਸੇ ਨੂੰ ਕੁਛ ਪਤਾ ਨਹੀਂ ਲੱਗਦਾ ਗਾ, ਤੈਨੂੰ ਬਹੁਤ ਪੈਸੇ ਮਿਲਣਗੇ। ਮੀਆਂ ਖਲੀਫਾ ਨੇ ਕੰਟਰੈਕਟ ਸਾਈਨ ਕਰ ਲਿਆ। ਤੁਸੀਂ ਹੈਰਾਨ ਹੋਵੋਗੇ, ਚਾਰ ਕੈਮਰਾਮੈਨ ਸੀ ਔਰ ਉਹਨੂੰ ਕਹਿ ਰਹੇ ਸੀ ਕਿ ਤੂੰ ਆਪਦਾ ਹਿਜਾਬ ਪਾ ਕੇ ਹੀ ਇਹ ਕੰਮ ਕਰ। ਤਾਂ ਉਹਨੂੰ ਉਸ ਵੇਲੇ ਲੱਗਿਆ ਕਿ ਕਿਹੜਾ ਕਿਸੇ ਨੇ ਮੈਨੂੰ ਦੇਖਣਾ ਹੈ, ਕਿਉਂਕਿ ਉਹਨਾਂ ਨੇ ਵਿਸ਼ਵਾਸ ਦਵਾ ਦਿੱਤਾ। ਹੋਇਆ ਉਸ ਤੋਂ ਉਲਟ। ਜਦੋਂ ਹੀ ਉਹ ਮੂਵੀ ਰਿਲੀਜ਼ ਹੋਈ, ਪੂਰੀ ਦੁਨੀਆ ਦੇ ਵਿੱਚ ਧਮਾਕੇ ਵਾਂਗੂ ਉਹ ਫੈਲੀ। ਹਰ ਜਗ੍ਹਾ ਮੀਆਂ ਖਲੀਫਾ, ਮੀਆਂ ਖਲੀਫਾ। ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ, ਉਸਦੇ ਪਰਿਵਾਰ ਦਾ ਐਡਰੈਸ ਲੀਕ ਹੋ ਗਿਆ। ਇੰਨਾ ਕੁ ਥ੍ਰੈਟ ਆਇਆ ਉਹਨੂੰ, ਉਹਨੇ ਸੋਚਿਆ ਨਹੀਂ ਸੀ ਪਹਿਲਾਂ। ਮੀਆਂ ਖਲੀਫਾ ਨੇ ਕੁੱਲ ਗਿਆਰਾਂ ਫਿਲਮਾਂ ਦੇ ਵਿੱਚ ਕੰਮ ਕੀਤਾ। ਅੱਜ ਐਡਿਟ ਕਰਕੇ, ਫੇਸ ਸਵੈਪ ਕਰਕੇ ਹਜ਼ਾਰਾਂ ਫਿਲਮਾਂ ਉਹਦੇ ਨਾਮ 'ਤੇ ਚੱਲਦੀਆਂ, ਰੀਪਰਪਸ ਦੇ ਲਈ ਉਹਨਾਂ ਨੂੰ ਇਸਤੇਮਾਲ ਕੀਤਾ ਜਾਂਦਾ। ਮੀਆਂ ਖਲੀਫਾ ਉਹਨਾਂ ਦਾ ਕੁਛ ਵੀ ਨਹੀਂ ਕਰ ਸਕਦੀ। ਮੀਆਂ ਖਲੀਫਾ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਕਿ ਮੈਂ ਕਿੱਡੀ ਵੱਡੀ ਗਲਤੀ ਕਰ ਚੁੱਕੀ ਹਾਂ, ਹਿਜਾਬ ਪਾ ਕੇ ਇੱਕ ਧਰਮ ਨੂੰ ਮੈਂ ਠੇਸ ਪਹੁੰਚਾ ਦਿੱਤੀ ਹੈ ਔਰ ਦੂਜਾ ਐਡਾ ਵੱਡਾ ਮੈਂ ਗਲਤ ਕੰਮ ਕਰ ਦਿੱਤਾ, ਜਿਹੜਾ ਉਹਨੂੰ ਲੱਗਦਾ ਸੀ ਕਿ ਕਿਸੇ ਨੂੰ ਪਤਾ ਨਹੀਂ ਲੱਗਣਾ ਗਾ।
ਇੱਕ ਸਮੇਂ ਦੇ ਵਿੱਚ ਉਹ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੀ ਜਾਣ ਵਾਲੀ ਔਰਤ ਬਣ ਗਈ ਸੀ। ਮੀਆਂ ਖਲੀਫੇ ਦੀਆਂ ਗਿਆਰਾਂ ਫਿਲਮਾਂ ਦੇ ਵਿੱਚੋਂ ਉਹਨੂੰ ਕੋਈ ਰੁਪਈਆ ਨਹੀਂ ਮਿਲਿਆ। ਉਹ ਪਾਗਲ ਹੋ ਗਈ ਸੀ ਇੱਕ ਤਰ੍ਹਾਂ ਦੀ, ਉਹਨੂੰ ਪਤਾ ਨਹੀਂ ਲੱਗਦਾ ਸੀ ਕਿ ਇੰਨਾ ਥ੍ਰੈਟ ਆਇਆ, ਇੰਨਾ ਥ੍ਰੈਟ ਆਇਆ, ਉਹਨਾਂ ਦੀ ਫੈਮਿਲੀ ਨੂੰ, ਉਹਦੀ ਮਾਂ ਵੀ ਚੱਲ ਬਸੀ, ਕਿ ਉਹ ਕੀ ਕਰਨ। ਧੌਣ ਉਹਦੀ ਲਾਹੁਣ ਤੱਕ ਦੀਆਂ ਧਮਕੀਆਂ ਆਈਆਂ। ਮੀਆਂ ਨੂੰ ਅਹਿਸਾਸ ਹੋ ਗਿਆ ਸੀਗਾ ਕਿ ਮੈਂ ਬਹੁਤ ਵੱਡੀ ਗਲਤੀ ਕਰ ਚੁੱਕੀ ਹਾਂ। ਆਪਣੀ ਜ਼ਿੰਦਗੀ ਤੋਂ ਨਫ਼ਰਤ ਕਰਨ ਲੱਗ ਗਈ ਉਹ। ਉਹਨੂੰ ਲੱਗਿਆ ਸਾਰਾ ਕੁਝ ਖਤਮ ਹੋ ਗਿਆ। ਪਰ ਉਹਨੇ ਕੋਸ਼ਿਸ਼ ਕੀਤੀ, ਬਹੁਤ ਕੰਪਲੇਂਟਾਂ ਕੀਤੀਆਂ ਕਿ ਮੇਰੀਆਂ ਫਿਲਮਾਂ ਹਟਾਈਆਂ ਜਾਣ, ਪਰ ਕੋਈ ਫਿਲਮ ਨਹੀਂ ਹਟੀ। ਰੀਪਰਪਸ ਦੇ ਤੌਰ 'ਤੇ ਲੱਖਾਂ ਵਾਰ ਅਪਲੋਡ ਕੀਤੀਆਂ ਅਤੇ ਮਿਲੀਅਨ 'ਤੇ ਲੋਕ ਦੁਬਾਰਾ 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 ਕਰਕੇ ਉਹਨੂੰ ਹੁਣ ਤੱਕ ਵੀ ਦੇਖਦੇ ਆ। ਦੋ ਹਜ਼ਾਰ ਚੌਦਾਂ ਦੀਆਂ ਬਣੀਆਂ ਫਿਲਮਾਂ, ਦੋ ਹਜ਼ਾਰ ਚੌਵੀ ਆ ਗਿਆ। ਮੀਆਂ ਖਲੀਫਾ ਹੁਣ ਇਕੱਤੀ ਸਾਲ ਦੀ ਹੋ ਗਈ ਆ, ਪਰ ਉਹ ਹੁਣ ਸਪੋਰਟਸ ਕਮੈਂਟਰੀ ਕਰਦੀ ਆ, ਕੁਕਿੰਗ ਕਰਦੀ ਆ ਅਤੇ ਹੋਰ ਕੁੜੀਆਂ ਨੂੰ ਇਹ ਚੀਜ਼ਾਂ ਸਮਝਾਉਂਦੀ ਆ ਕਿ ਮਰਦ ਤੋਂ ਬਚ ਕੇ ਰਹਿਣਾ, ਜਿਹੜੀਆਂ ਤਾਰੀਫਾਂ ਹੁੰਦੀਆਂ ਕੀ ਹੁੰਦੀਆਂ, ਸੋਸ਼ਲ ਮੀਡੀਆ ਦੇ ਕਮੈਂਟ ਕੀ ਹੁੰਦੇ ਆ, ਹਰ ਇੱਕ ਚੀਜ਼ਾਂ ਦੀ ਹੁਣ ਉਹ ਸਿੱਖਿਆ ਦੇ ਰਹੀ ਆ ਹੋਰ ਕੁੜੀਆਂ ਨੂੰ ਕਿ ਕੋਈ ਹੋਰ ਇਹ ਜਾਲ ਦੇ ਵਿੱਚ ਨਾ ਫਸ ਜਾਵੇ। ਪਰ ਜਿਹਨੇ ਜਾਲ ਦੇ ਵਿੱਚ ਫਸਣਾ, ਉਹ ਬਚ ਨਹੀਂ ਸਕਦੀਆਂ। ਔਰ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਗਾ, ਜਿਹੜੀਆਂ ਬਹੁਤ ਫੇਮਸ ਵੀ ਹੋ ਗਈਆਂ। ਉਸ ਸਮੇਂ ਇੱਕ ਆਕਾ ਹੁੰਦਾ ਸੀ ਕਹਿ ਲਓ ਉਹਨਾਂ ਦਾ ਪੋਰਨ ਏਜੰਸੀ ਦਾ, ਜਿਹਨੇ ਕਹਿ ਲਓ ਪ੍ਰੋਫਿਟ ਦੇਣਾ ਹੁੰਦਾ ਸੀਗਾ ਵਿੱਚੋਂ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇਹ ਧੰਦਾ ਸੋਲੋ ਚੱਲਦਾ ਗਾ, ਇਕੱਲਿਆਂ ਦਾ ਚੱਲਦਾ ਗਾ। ਸਿਰਫ ਸੋਸ਼ਲ ਮੀਡੀਆ ਤੋਂ ਗਾਹਾਂ ਵੈਬਸਾਈਟਾਂ 'ਤੇ ਮੀਟਿੰਗ ਦਾ ਸਮਾਂ ਤੈਅ ਹੁੰਦਾ ਗਾ ਔਰ ਪੈਸੇ ਲਏ ਜਾਂਦੇ ਆ। ਇਹ ਚੀਜ਼ਾਂ ਖੁੱਲ੍ਹੇਆਮ ਚੱਲ ਰਹੀਆਂ ਏ ਕੈਨੇਡਾ ਅਤੇ ਅਮਰੀਕਾ ਦੇ ਵਿੱਚ। ਇਹ ਚੀਜ਼ਾਂ ਦੇ ਲਈ ਇਹਨੂੰ ਬਲਾਈਂਡ ਡੇਟ ਵੀ ਕਹਿ ਦਿੰਦੇ ਆ। ਬਿਲਕੁਲ ਕੋਈ ਫੋਨ ਨਹੀਂ ਲਿਜਾ ਸਕਦਾ, ਕੁਛ ਨਹੀਂ ਹੋ ਸਕਦਾ, ਫੁੱਲ ਸੇਫਟੀ ਦੇ ਵਿੱਚ ਇਹ ਸਾਰਾ ਕੁਛ ਹੁੰਦਾ ਗਾ ਹੁਣ। ਪਰ ਮੀਆਂ ਖਲੀਫਾ ਨੇ ਇੱਕ ਉਦਾਹਰਨ ਸੈੱਟ ਕੀਤੀ ਆ, ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਉਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ। ਦੇਖੋ, ਦੋ ਹਜ਼ਾਰ ਚੌਦਾਂ ਅਤੇ ਪੰਦਰਾਂ ਉਹ ਸਾਲ ਸੀ ਜਦੋਂ ਉਹ ਮਰਨੋਂ ਬਚ ਗਈ। ਜਿਹੜੀਆਂ ਉਹਨੇ ਗਲਤੀਆਂ ਕਰਤੀਆਂ ਸੀਗੀਆਂ ਤਾਅ ਦੇ ਵਿੱਚ ਆ ਕੇ, ਨਾ ਸਮਝੀ ਦੇ ਵਿੱਚ ਆ ਕੇ, ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ। ਮੈਂ ਚਾਹੁੰਦਾ ਇਹ ਵੀਡੀਓ ਤੁਸੀਂ ਇੰਨਾ ਸ਼ੇਅਰ ਕਰੋ, ਹਰ ਇੱਕ ਦੇ ਫੋਨ ਦੇ ਵਿੱਚ ਜਾਵੇ, ਤਾਂ ਕਿ ਇਸ ਤਰ੍ਹਾਂ ਦੇ ਲੋਕਾਂ ਦਾ ਕੋਈ ਹੋਰ ਕੁੜੀ ਸ਼ਿਕਾਰ ਨਾ ਹੋਵੇ। ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਗਾ ਕਿ ਮੀਆਂ ਖਲੀਫਾ ਨੂੰ ਕਦੋਂ ਤੱਕ ਉਹਦੇ ਪੁਰਾਣੇ ਕਰੈਕਟਰ ਨੂੰ ਲੈ ਕੇ ਪਛਾਣਿਆ ਜਾਊਗਾ? ਸਨੀ ਲਿਓਨੀ ਜਿਵੇਂ ਕਿ ਉਹ ਵੀ ਆਪਣਾ ਕੰਮ ਛੱਡ ਚੁੱਕੀ ਆ, ਉਹਦੇ ਬਾਰੇ ਸੈਪਰੇਟ ਵੀਡੀਓ 'ਚ ਗੱਲ ਕਰਾਂਗੇ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ।